ਇਸ ਥਾਂ ਤੇ ਮਾਰਿਆ ਸੀ ਅਮਰ ਸਿੰਘ ਚਮਕੀਲਾ ਤੇ ਆ ਘਰ ਦੇ ਵਿੱਚ ਸੀਗਾ ਪ੍ਰੋਗਰਾਮ ਦੋਸਤੋ ਆਪਾਂ ਉਸ ਜਗ੍ਹਾ ਤੇ ਪਹੁੰਚੇ ਆ ਜਿੱਥੇ ਅਮਰ ਸਿੰਘ ਚਮਕੀਲਾ ਪ੍ਰੋਗਰਾਮ ਦੇ ਟਾਈਮ ਅਖਾੜੇ ਦੇ ਟਾਈਮ ਮਾਰਿਆ ਗਿਆ ਸੀ ਦੋਸਤੋ ਇੱਥੇ ਸਟੇਜ ਲੱਗੀ ਹੋਈ ਸੀ ਆ ਜਗ੍ਹਾ ਦੇ ਉੱਤੇ ਇਸ ਘਰ ਦੇ ਵਿੱਚ ਦੇ ਵਿੱਚ ਪ੍ਰੋਗਰਾਮ ਸੀ ਅਮਰ ਸਿੰਘ ਚਮਕੀਲੇ ਦੀ ਗੱਡੀ ਇਸ ਜਗ੍ਹਾ ਤੇ ਆ ਕੇ ਖੜੀ ਸੀ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਵਾਲਾ ਜਿਹੜਾ ਚਵਾਰਾ ਉੱਥੇ ਚਮਕੀਲੇ ਨੇ ਲਾਸਟ ਰੋਟੀ ਖਾਧੀ ਸੀ ਉੱਥੋਂ ਫਿਰ ਐਦਾਂ ਇਧਰ ਦੇ ਆ ਕੇ ਆਹੀ ਰਾਹ ਆਇਆ ਸੀਗਾ ਤੇ ਇਸ ਜਗ੍ਹਾ ਤੇ ਜਿਹੜੀ ਅਮਰ ਸਿੰਘ ਚਮਕੀਲੇ ਦੀ ਗੱਡੀ ਰੁਕੀ ਸੀ ਸਿਰਫ ਉੱਤਰੀ ਸੀਗੇ ਜਿਹੜੇ ਸਾਜੀ ਸੀਗੇ ਉਹ ਮਤਲਬ ਆਪਣਾ ਸਮਾਨ ਫੋਨ ਤਾਰ ਲੱਗ ਰਿਹਾ ਅਮਰ ਸਿੰਘ ਚਮਕੀਲਾ ਜੀ ਤੇ ਅਮਰਜੋਤ ਜੀ ਜਦੋਂ ਇੱਥੇ ਖੜੇ ਸੀ ਇਸ ਜਗ੍ਹਾ ਤੇ ਤੇ ਉਸੇ ਟਾਈਮ ਹੀ ਜਿਹੜਾ ਉਹਨਾਂ ਦੇ ਉੱਤੇ ਹਮਲਾ ਹੋ ਗਿਆ ਉਸ ਤੋਂ ਬਾਅਦ ਉਹਨਾਂ ਦੀ ਉੱਥੇ ਡੈਥ ਹੋ ਗਈ ਤੇ ਜਿਹੜਾ ਖਾੜਾ ਪ੍ਰੋਗਰਾਮ ਸੀ ਆ ਉਹ ਇੱਥੇ ਸਟੇਜ ਲਗਾਈ ਗਈ ਸੀ ਆਜੋ ਆਪਾਂ ਤੁਹਾਨੂੰ ਘਰ ਵੀ ਦਿਖਾਉਨੇ ਆ ਤੇ ਕੋਸ਼ਿਸ਼ ਕਰਾਂਗੇ ਜੇਕਰ ਅੰਦਰ ਜਾ ਸਕੇ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਹੁਣ ਜਿਹੜੀ ਦਲਜੀਤ ਦੀ ਫਿਲਮ ਬਣੀਆ ਮੂਵੀ ਬਣੀਆ ਉਹ ਵੀ ਸੁਣਿਆ ਕਿ ਇਸੇ ਜਗ੍ਹਾ ਤੇ ਸ਼ੂਟ ਹੋਈ ਹੈ ਜਿਹੜਾ ਕਲਰ ਹੋਇਆ ਪਿਆ ਕਿਉਂਕਿ ਪਹਿਲਾਂ ਇਹ ਰੰਗ ਹੈ ਜਿਹੜਾ ਕਾਫੀ ਪੁਰਾਣਾ ਘਰ ਕਾਫੀ ਪੁਰਾਣਾ ਹੋ ਚੁੱਕਿਆ ਸੀ ਪਰ ਅਜੇ ਗੇਟਾਂ ਨੂੰ ਰੰਗ ਦੇਖ ਸਕਦੇ ਤੁਸੀਂ ਐਦਾਂ ਜਿਹੜਾ ਰੰਗ ਕੀਤਾ ਗਿਆ ਇਹ ਸੁਣਨ ਦੇ ਵਿੱਚ ਆਈ ਹੈ ਕਿ ਦਲਜੀਤ ਦਸਾਂਝ ਨਹੀਂ ਕਰਵਾਇਆ ਤਾਂ ਦੋਸਤੋ ਵੈਸੇ ਤਾਂ ਇਸ ਘਰ ਨੂੰ ਅਜਿੰਦਾ ਲੱਗਿਆ ਪਿਆ ਤੁਸੀਂ ਦੇਖ ਸਕਦੇ ਹੋ ਤੇ ਉਹ ਪਰ ਆਹ ਗੇਟ ਵੀ ਆ ਚਲੋ ਵੈਸੇ ਤਾਂ ਚਲੋ ਮਾਲਕ ਲੰਘ ਕੇ ਗਏ ਨੇ ਆਪਾਂ ਖੋਲਦੇ ਨਹੀਂ ਮਾਲਕ ਲੰਘ ਕੇ ਗਏ ਨੇ ਉਹ 10 ਕਹਿ ਕੇ ਵੀ ਗਏ ਸੀ ਕਿ ਅਸੀਂ ਕਿਸੇ ਨੂੰ ਭੇਜਦੇ ਆ ਲੈ ਕੇ ਚਾਬੀ ਆਪਾਂ ਵੇਟ ਕਰਾਂਗੇ ਅਗਰ ਉਹਨਾਂ ਨੇ ਭੇਜਿਆ ਕਹਿੰਦੇ ਜੇ ਘਰੇ ਹੋਇਆ ਤਾਂ ਭੇਜਾਂਗੇ ਹੁਣੀ ਹੁਣੀ ਸਾਨੂੰ ਮਿਲੇ ਸੀ ਖੜੇ ਸੀ ਅਸੀਂ ਤੇ ਮੈਂ ਥੋੜਾ ਜਨਾ ਇੱਥੋਂ ਦੀ ਝਾਤ ਮਰਵਾਉਣ ਦੀ ਕੋਸ਼ਿਸ਼ ਕਰੂੰਗਾ ਅੰਦਰਲੇ ਪਾਸੇ ਇਹ ਜਿਹੜਾ ਘਰ ਹੈਗਾ ਤੁਹਾਨੂੰ ਦਿਖਾਇਆ ਜਾਵੇ ਤੇ ਆਹ ਲਓ ਜੀ ਇਹ ਘਰ ਦੇ ਵਿੱਚ ਉਸ ਦਿਨ ਪ੍ਰੋਗਰਾਮ ਸੀ ਤੇ ਇਸ ਕ ਘਰ ਦੇ ਵਿੱਚ ਪ੍ਰੋਗਰਾਮ ਸੀ ਇਹਨਾਂ ਦੇ ਆਪਣੇ ਸਕਿਆਂ ਦੇ ਹੀ ਆ ਜਿਹੜਾ ਦੂਜੇ ਪਾਸੇ ਆ ਤੇ ਦੱਸਣ ਦੇ ਵਿੱਚ ਸੁਣਨ ਦੇ ਵਿੱਚ ਆਈ ਹੈ ਕਿ ਉਸ ਟਾਈਮ ਦੇ ਵਿੱਚ ਨਾ ਇੱਥੇ ਖੱਡਾ ਬਹੁਤ ਵੱਡਾ ਪਟਿਆ ਹੋਇਆ ਸੀ ਕੋਈ ਬੋਰ ਸੀ ਪਤਲੇ ਕੋਈ ਖੱਡਾ ਲਾਇਆ ਹੋਇਆ ਸੀ ਉਹ ਘਰ ਦੇ ਵਿੱਚ ਅਮਰ ਸਿੰਘ ਚਮਕੀਲਾ ਸੀ ਤੇ ਜਿਹੜੇ ਨੇ ਰੋਟੀ ਖਵਾਈ ਸੀ ਉਹ ਉਹ ਦੱਸਦਾ ਕਿ ਉੱਥੋਂ ਅਮਰ ਸਿੰਘ ਚਮਕੀਲਾ ਆਪਣੀ ਗੱਡੀ ਦੇ ਵਿੱਚ ਬਹਿ ਕੇ ਆਹ ਰਾ ਇੱਥੇ ਆਇਆ ਤੇ ਉਹ ਜਿਹੜਾ ਅਮਰ ਸਿੰਘ ਚਮਕੀਲੇ ਨੂੰ ਲਾਸਟ ਰੋਟੀ ਖਵਾ ਕੇ ਆਇਆ ਸੀ ਉਹ ਉੱਥੋਂ ਦੀ ਆ ਕੇ ਖੰਭੇ ਕੋਲ ਪਹੁੰਚਿਆ ਸੀ ਹਜੇ ਐਨੇ ਨੂੰ ਬਸ ਗੋਲੀਆਂ ਚੱਲ ਗਈਆਂ ਜਸਟ ਆ ਕੇ ਖੜੇ ਸੀਗਾ ਤੇ ਆ ਤੁਸੀ ਦੇਖ ਸਕਦੇ ਹੋ ਇੱਥੇ ਉਹ ਖੱਡਾ ਸੀਗਾ ਜਿਹਦੇ ਵਿੱਚ ਕਹਿੰਦੇ ਲੋਕਾਂ ਦੇ ਉਸ ਟਾਈਮ ਦੇ ਵਿੱਚ ਕਿਉਂਕਿ ਲੋਕ ਆਇਤੇ ਆਏ ਸੀ ਆਪਣੇ ਸਾਈਕਲਾਂ ਤੇ ਵੀ ਆਏ ਸੀ ਕੁਝ ਪੈਦਲ ਆਏ ਸੀ ਕੁਝ ਸਾਈਕਲਾਂ ਤੇ ਆਏ ਸੀ ਕੁਝ ਲੋਕ ਟੈਪਰ ਕਾਰਡ ਲੈ ਕੇ ਆਏ ਸੀ ਕਿਉਂਕਿ ਜਦੋਂ ਚਮਕੀਲੇ ਦਾ ਖਾੜਾ ਲੱਗਦਾ ਸੀ ਤਾਂ ਲੋਕ ਟੈਪਰ ਕਾਰਡ ਲੈ ਕੇ ਆਉਂਦੇ ਉਹਦੇ ਵਿੱਚ ਰਿਕਾਰਡ ਕਰਿਆ ਕਰਦੇ ਸੀ ਚਮਕੀਲੇ ਨੂੰ ਤੇ ਕਹਿੰਦੇ ਲੋਕਾਂ ਦੇ ਸਾਈਕਲ ਤੇ ਟੈਪ ਰਿਕਾਰਡ ਇਸੇ ਖੱਡੇ ਵਿੱਚ ਹੀ ਰਹਿ ਗਈ ਸੀ ਲੋਕਾਂ ਦੀਆਂ ਚੱਪਲਾਂ ਸਭ ਕੁਝ ਲੋਕ ਆਪਦਾ ਆਪ ਤੱਕ ਮਤਲਬ ਜੋ ਵੀ ਹੈਗਾ ਸੀ ਸਮਾਨ ਸਾਰਾ ਉਹ ਛੱਡ ਕੇ ਭੱਜ ਕੇ ਸੀ ਜਾਨ ਬਚਾਉਣ ਦੇ ਮਾਰੇ ਤਾਂ ਦੋਸਤੋ ਉਸ ਟਾਈਮ ਤੋਂ ਤੁਸੀਂ ਅੰਦਾ ਸੋ ਇਹ ਜਗਾ ਪੈਂਦੇ ਜੀ ਮੈਸਮਪੁਰ ਦੇ ਨਾਲ ਪੈਂਦੀ ਹੈ ਤੇ ਆ ਸਿੱਧਾ ਰੋੜਾ ਜਿਹੜਾ ਲੁਧਿਆਣੇ ਵਾਲਾ ਰੋੜਾ ਹੈ ਅੱਗੇ ਵੱਡੇ ਰੋੜ ਤੇ ਚਰਜੂ ਲੁਧਿਆਣੇ ਵਾਲੇ ਤੇ ਨਾਲ ਹੀ ਲੁਧਿਆਣਾ ਫਲੋਰ ਰੋੜਾ ਹੈ ਲੁਧਿਆਣੇ ਤੋਂ ਜੇ ਆਪਾਂ ਫਲੋਰ ਗੁਰਾਇਮਰਸਰ ਨੂੰ ਜਾਣੇ ਆ ਉਤੋਂ ਥੱਲੇ ਉਤਰ ਕੇ ਬਸ ਆਹ ਸਾਈਡ ਤੇ ਆ ਅੱਗੇ ਮੈਸੋਪੁਰ ਪੈਂਡ ਪੈ ਜਾਂਦਾ ਮੈਸੋਪੁਰ ਨਾ ਕਈ ਵਾਰੀ ਆਪਾਂ ਸਰਚ ਮਾਰਦੇ ਆ ਮੈਸਮਪੁਰ ਉਹ ਗਲਤ ਹੋ ਜਾਂਦਾ ਹੈ ਕਈ ਵਾਰੀ ਹੋਰ ਤਹਾਂ ਤੇ ਲੈ ਜਾਂਦਾ ਤੁਸੀਂ ਮੈਸੋਪੁਰ ਸਰਚ ਮਾਰ ਸਕਦੇ ਹੋ ਅਗਰ ਆਉਣਾ ਹੋਵੇ ਐਮਈਐਸਓ ਪਿਯੂਆਰ ਮੈਸੋਪੁਰ ਸੋ ਮੈਸੋਪੁਰ ਦੇ ਵਿੱਚ ਆਏ ਆ ਚਮਕੀਲਾ ਜੀ ਦੀ ਜਿੱਥੇ ਡੈਥ ਹੋਈ ਸੀ ਉਹ ਜਗਾ ਦਿਖਾਣਾ ਤੇ ਖਾਸ ਕਰਕੇ ਪਹਿਲਾਂ ਵੀ ਆਪਾਂ ਵੀਡੀਓ ਬਣਾ ਚੁੱਕੇ ਆ ਪਰ ਇਸ ਵਾਰ ਵੀਡੀਓ ਬਣਾਉਣ ਦਾ ਮਕਸਦ ਇਹ ਵੀ ਸੀਗਾ ਕਿ ਜਿਹੜੀ ਦਲਜੀਤ ਦੀ ਦਸਾਂਝ ਦੀ ਕਬੱਡੇ ਬਹੁਤ ਵੱਡੀ ਮੂਵੀ ਆ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ ਬਣਾਈ ਹੈ ਬਾਕੀ ਦੇਖੇ ਤੋਂ ਪਤਾ ਲੱਗੂਗਾ ਰਿਲੀਜ਼ ਹੋਣ ਵਾਲੀ ਹੈ 12 ਤਰੀਕ ਨੂੰ ਰਿਲੀਜ਼ ਹੋਣੀ ਹੈ ਨੈਟਫਲਿਕਸ ਦੇ ਉੱਤੇ ਤੇ ਇੱਥੇ ਜਿਹੜੀ ਗੱਡੀ ਖੜੀ ਸੀ ਉਹ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਅਮਰ ਸਿੰਘ ਚਮਕੀਲਾ ਜੀ ਨੂੰ ਪਿਆਰ ਕਰਦੇ ਨੇ